ਆ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਾਂਗਟ, ਰਾਹੋਂ ਰੋਡ, ਲੁਧਿਆਣਾ, ਜੋ ਕਿ ਮਾਂਗਟ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਸੂਝਵਾਨ ਵੀਰਾਂ ਵੱਲੋਂ, ਨਗਰ ਵੱਲੋਂ ਤੇ ਨਾਲ ਦੇ ਨਗਰ ਵੱਲੋਂ ਸੇਵਾ ਕਰਕੇ ਇਹ ਇੱਕ ਸਾਡੇ ਪਿੰਡ 10 ਬੈੱਡ ਦਾ ਹਸਪੀਟਲ ਬਣਾਇਆ ਗਿਆ ਹੈ, ਜੋ ਕਿ ਇਹ ਇੱਕ ਗਰੀਬਾਂ ਲਈ ਫ੍ਰੀ ਇਲਾਜ ਦੇ ਤੌਰ ਤੇ ਘੱਟ ਤੋਂ ਘੱਟ ਖਰਚੇ ਵਿੱਚ ਇਲਾਜ ਕਰਵਾਉਣ ਲਈ ਬਣਾਇਆ ਗਿਆ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਲੈਂਟਰ ਖੋਲ੍ਹਿਆ ਅੱਜ, ਸਾਰੇ ਵੀਰਾਂ ਦੇ ਸਹਿਯੋਗ ਨਾਲ ਲੈਂਟਰ ਪਿਆ ਸੀ, ਆਲੇ ਦੁਆਲੇ ਦੇ ਪਿੰਡਾਂ ਚੋਂ ਸਹਿਯੋਗ ਲਿਆ, ਪਿੰਡ ਦੇ ਵੀਰਾਂ ਦਾ ਸਹਿਯੋਗ, NRI ਵੀਰਾਂ ਦਾ ਸਹਿਯੋਗ। ਸੋ ਅਸੀਂ ਅੱਗੇ ਜੋ ਵੀ ਰਹਿੰਦੇ ਕੰਮ ਆ, ਉਹਨਾਂ ਨੂੰ ਪੂਰਨ ਕਰਨ ਲਈ ਅਸੀਂ ਸਹਿਯੋਗ ਦੀ ਆਸ ਕਰਦੇ ਹਾਂ। ਤੇ ਬਾਕੀ ਵੀ ਜੋ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਕਰੀਨ ਤੇ ਸਾਡੀ ਡਾਕਟਰ ਅੰਬੇਡਕਰ ਸੇਵਾ ਸੁਸਾਇਟੀ ਦਾ ਅਕਾਊਂਟ ਨੰਬਰ, ਜਿਸ ਦੇ ਅੰਡਰ ਕਿ ਇਹ ਹਸਪੀਟਲ ਬਣ ਰਿਹਾ ਹੈ, ਅਕਾਊਂਟ ਨੰਬਰ ਫਲੈਸ਼ ਹੋ ਰਿਹਾ ਹੈ, ਸਕਰੀਨ ਤੇ ਚੱਲ ਰਿਹਾ ਹੈ ਅਤੇ ਸਾਡੇ ਸਰਪੰਚ ਸਾਹਿਬ ਕਮਲ ਚੰਦ ਧੀਰ ਜੀ ਦਾ ਮੋਬਾਈਲ ਨੰਬਰ ਸਕਰੀਨ ਤੇ ਆ ਰਿਹਾ ਹੈ। ਤਾਂ ਇਸ ਤੇ ਕੰਟੈਕਟ ਕਰਕੇ ਸੇਵਾ ਜੋ ਵੀ ਪਾਣੀ ਹੈ, ਸੇਵਾ ਸੁਸਾਇਟੀ ਦੇ ਅਕਾਊਂਟ ਵਿੱਚ ਜ਼ਰੂਰ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਮਾਂਗਟ ਦੇ ਵਿੱਚ ਹਸਪੀਟਲ ਦੀ ਸੇਵਾ ਚੱਲ ਰਹੀ ਹੈ ਜੀ, ਲੈਂਟਰ ਪੈ ਚੁੱਕਿਆ ਔਰ ਧੰਨਵਾਦੀ ਆਂ ਨਗਰ ਨਿਵਾਸੀਆਂ ਦੇ ਔਰ NRI ਵੀਰਾਂ ਦੇ, ਇਲਾਕਾ ਨਿਵਾਸੀਆਂ ਦੇ, ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ। ਔਰ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਐਵੇਂ ਹੀ ਵੱਧ ਚੜ੍ਹ ਕੇ ਹਿੱਸਾ ਪਾਉਣ ਔਰ ਜਿਹੜਾ ਕੰਮ ਰੁਕਿਆ ਹੋਇਆ, ਜਿਹੜਾ ਕੰਮ ਰਹਿ ਰਿਹਾ, ਉਹ ਪੂਰਾ ਕੀਤਾ ਜਾਵੇ, ਹਸਪੀਟਲ ਜਲਦੀ ਚਾਲੂ ਕੀਤਾ ਜਾਵੇ ਤੇ ਲੋਕਾਂ ਨੂੰ ਸਹੂਲਤਾਂ ਮਿਲਣ। ਔਰ ਇਹਦੇ ਨਾਲ ਹੀ ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਸਪੀਟਲ ਬਣ ਰਿਹਾ ਪਿੰਡ ਮਾਂਗਟ ਵਿੱਚ। ਮੈਂ BR Ambedkar youth club ਵੱਲੋਂ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਸਹਿਯੋਗੀ ਸੱਜਣਾਂ ਨੇ, NRI ਵੀਰਾਂ ਨੇ ਹਸਪੀਟਲ ਨੂੰ ਨੇਪਰੇ ਚਾੜ੍ਹਨ ਲਈ ਸਹਿਯੋਗ ਕੀਤਾ ਹੈ, ਹੁਣ ਲੈਂਟਰ ਖੁੱਲ੍ਹ ਗਿਆ ਹੈ ਤੇ ਅੱਗੇ ਇਹਦਾ ਜੋ ਵੀ ਕੰਮ ਕੰਪਲੀਟ ਹੋਣਾ ਹੈ, ਉਸ ਵਿੱਚ ਸਾਰੇ ਹੀ ਵੀਰਾਂ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਕਰੋ ਔਰ ਹਸਪੀਟਲ ਦਾ ਜਿਹੜਾ ਅਧੂਰਾ ਕੰਮ ਆ, ਉਹ ਪੂਰਾ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਪਿੰਡ ਮਾਂਗਟ ਦੇ ਵਿਖੇ ਜੋ ਕਿ ਸੰਗਤਾਂ ਦੇ ਸਹਿਯੋਗ ਨਾਲ ਹਸਪੀਟਲ ਦੀ ਉਸਾਰੀ ਹੋ ਰਹੀ ਹੈ, ਉਹਦੇ ਵਿੱਚ ਲੈਂਟਰ ਪੈ ਚੁੱਕਿਆ ਤੇ ਲੈਂਟਰ ਖੁੱਲ੍ਹ ਗਿਆ ਤੇ ਹੁਣ ਵਿੱਚ ਬਿਜਲੀ ਦਾ ਕੰਮ, ਫਰਸ਼ ਲੱਗਣਗੇ, ਹੋਰ ਵੀ ਲੱਖਾਂ ਰੁਪਏ ਦਾ ਖਰਚਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਆਪਾਂ ਸਾਰੇ ਰਲ ਕੇ ਇਸ ਵਿੱਚ ਆਪਣਾ ਤਿਲ ਫੁੱਲ ਜਿੰਨਾ ਵੀ ਹੋ ਸਕਦਾ ਯੋਗਦਾਨ ਪਾਈਏ ਅਤੇ ਸੇਵਾ ਕਰਕੇ ਲਾਭ ਉਠਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸ਼ੋਕ ਗਿੱਲ।
ਇਹ ਦੂਜੇ ਪਾਸੇ ਗਿੱਲ। ਗਿੱਲ ਸਾਹਿਬ, ਗਾਂਹ ਆ ਜਾਓ। ਇਹ ਦੂਜੇ ਚੈਨਲ ਲਈ ਹੈ। ਦੂਜੇ ਚੈਨਲ।
ਦੂਸਰਾ ਚੈਨਲ ਹੈ।
ਪਿੰਡ ਮਾਂਗਟ ਜ਼ਰੂਰ ਬੋਲੋ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮਾਂਗਟ ਤੋਂ ਸੁੱਖ ਗਿੱਲ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆ ਕੇ ਲੋਕਾਂ ਦੀ ਸੇਵਾ ਲਈ ਆ, ਅਤੇ ਸਾਡੇ ਪਿੰਡ ਬਹੁਤ ਵਧੀਆ ਇੱਕ ਉਪਰਾਲਾ ਪੰਚਾਇਤ ਨੇ ਅਤੇ ਸਮੂਹ ਨਗਰ ਨੇ ਇਕੱਠੇ ਹੋ ਕੇ ਆਰੰਭ ਕੀਤਾ ਸੀਗਾ ਹਸਪਤਾਲ ਦਾ। ਹਸਪਤਾਲ ਦਾ ਹੁਣ ਲੈਂਟਰ ਪੈ ਚੁੱਕਿਆ ਅਤੇ ਲੈਂਟਰ ਖੁੱਲ੍ਹ ਗਿਆ, ਅਤੇ ਹੁਣ ਅੱਗੇ ਜੋ ਪਲਾਸਟਰ ਦੀ ਸੇਵਾ ਜਾਂ ਫਰਸ਼ ਦੀ ਸੇਵਾ ਜਾਂ ਜੋ ਵੀ ਬਿਜਲੀ ਦਾ ਸਿਸਟਮ ਹੈਗਾ ਸਾਰਾ ਉਹ ਹੋਣਾ ਹੈ। ਅਤੇ NRI ਭਰਾਵਾਂ ਨੂੰ ਅਤੇ ਹੋਰ ਇਲਾਕੇ ਦੇ ਸੂਝਵਾਨ ਮੋਹਤਬਰ ਲੋਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਪਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਮ ਲੋਕਾਂ ਦਾ ਭਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।